ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਅੱਜ ਬਈ ਆਪਾਂ ਫੇਰ ਪਾਣੀ ਵਾਲੇ ਪੰਜ ਜਾਨਵਰ ਕੱਢਦੇ ਆਂ। ਦੂਜਾ ਪਾਣੀ ਲੱਗੂ ਅੱਜ ਉਹਨਾਂ ਨੂੰ, ਵਾਰੀ ਆ ਉਹਨਾਂ ਦੀ। ਤੇ ਬਸ ਸੁੱਕੇ ਉਡਾਉਂਦੇ ਨਹੀਂਗੇ, ਸੁੱਕੇ ਕੱਲ੍ਹ ਨੂੰ ਬਈ ਬੰਦੀ ਆ ਸਾਰੇ ਜਾਨਵਰਾਂ ਦੀ, ਪਾਣੀ ਵਾਲਿਆਂ ਦੀ, ਤੇ ਕੱਲ੍ਹ ਨੂੰ ਸੁੱਕੇ ਉਡਾਵਾਂਗੇ। ਤੇ ਇੱਧਰ ਮੁਰਗੇ ਖੋਲ੍ਹ ਦਈਏ ਤੇ ਚਲੋ ਫਿਰ ਦਿਖਾਉਣੇ ਆ ਤੁਹਾਨੂੰ ਅੱਜ ਵੀ ਕਿਹੜੇ ਜਾਨਵਰ ਕੱਢਦੇ ਆ। ਲਓ ਜੀ, ਮੁਰਗੇ ਤੇ ਖੋਲ੍ਹ ਬਈ। ਤੇ ਆਇਓ ਫਿਰ ਦੱਸਦੇ ਆ ਬਈ ਕਿਹੜੇ ਜਾਨਵਰ ਕੱਢਦੇ ਆ। ਤੇ ਟਾਈਮ ਹੋ ਗਿਆ ਬਈ 6 ਵੱਜ ਕੇ 46 ਮਿੰਟ ਦਾ ਬਈ। ਲਓ ਜੀ, ਆ ਪੰਜ ਕਬੂਤਰੀਆਂ ਨੂੰ ਪਾਣੀ ਲਾਤਾ ਬਈ ਆਪਾਂ, ਤੇ ਹੁਣ ਲਾਉਣੇ ਆ ਓਲੇ। ਲਓ ਜੀ, ਦੋ ਕਬੂਤਰੀਆਂ ਤਾਂ ਕੱਢ ਲਈਆਂ ਬਈ ਆਪਾਂ ਪਾਣੀ ਵਾਲੀਆਂ। ਅੱਜ ਪੰਜ ਜਾਨਵਰ ਛੱਡਾਂਗੇ ਬਈ। ਦੂਜੀ ਜੀ ਚੜ੍ਹ ਗਈਆਂ ਬਈ, ਅਸਤਬਾਜੀ ਹੋ ਗਈ ਤਾਂ। ਆਜੋ ਮਿੱਤਰੋ, ਹੁਣ ਦੂਜੀਆਂ ਕੱਢੀਏ। ਦੋ ਆ ਕਬੂਤਰੀਆਂ ਬਈ, ਇਹਨਾਂ ਨੂੰ ਲਾਉਣੇ ਆ ਓਲੇ। ਲਓ ਬਈ, ਇਹ ਵੀ ਗਈਆਂ ਮਿੱਤਰੋ, ਇੱਕ ਰਹਿ ਗਈ, ਉਹਨੂੰ ਵੀ ਛੱਡਦੇ ਆ ਬਈ। ਇੱਕ ਰਹਿ ਗਈ ਜੀ, ਬਸ ਬਸ। ਇਹ ਵੀ ਚੜ੍ਹ ਗਈ। ਇਹ ਮਿੱਤਰੋ ਆਪਣੇ ਅੱਜ ਦੂਜੇ ਪਾਣੀ ਵਾਲੇ ਜਾਨਵਰ ਆ ਬਈ, ਪੰਜ ਕਬੂਤਰੀਆਂ ਕੱਢੀਆਂ ਅੱਜ ਆਪਾਂ, ਸੁੱਕਾ ਨਹੀਂ ਕੱਢਿਆ ਕੋਈ ਵੀ। ਕੱਲ੍ਹ ਨੂੰ ਸਾਰੇ ਜਾਨਵਰਾਂ ਦੀ ਬੰਦੀ ਆ ਬਈ, ਤੇ ਕੱਲ੍ਹ ਨੂੰ ਸੁੱਕੇ ਕੱਢ ਕੇ ਉਹਨਾਂ ਚੋਂ ਦੋ ਕਬੂਤਰ ਹੋਰ ਪਾਣੀ ਤੇ ਕਰ ਲਾਂਗੇ। ਲਓ ਵੀ ਮਿੱਤਰੋ, ਜਾਨਵਰ ਆਪਣੇ ਚੜ੍ਹਨ ਲੱਗ ਗਏ ਬਈ। ਆ ਫਿਰਦੇ ਜੀ ਪੰਜੇ। ਤੇ ਚਲੋ ਦਿੰਨੇ ਆ ਅਗਲੀ ਅਪਡੇਟ ਬਈ ਤੁਹਾਨੂੰ। ਲਓ ਜੀ, ਕਬੂਤਰਾਂ ਨੂੰ ਤੇ ਕਬੂਤਰੀਆਂ ਨੂੰ ਪਾਣੀ ਧਰਤਾ ਬਾਈ, ਤੇ ਕਬੂਤਰ ਆਪਣੇ ਚੱਕਰ ਮਾਰ ਕੇ ਤਾਹਾਂ ਵਗ ਗਏ। ਤੇ ਹੁਣ ਬਦਾਮਾਂ ਵਾਲੀਆਂ ਕਬੂਤਰੀਆਂ ਚੱਕੀਏ ਬਾਈ, ਜਿਨ੍ਹਾਂ ਦੀ ਅੱਜ ਬੰਦੀ ਸੀਗੀ, ਤੇ ਉਹਨਾਂ ਨੂੰ ਬਦਾਮ ਪਾਈਏ। ਕਬੂਤਰ ਆਪਣੇ ਆ ਫਿਰਦੇ ਆ ਬਾਈ ਜੀ ਪੰਜੇ, ਤੇ ਹੁਣ ਨੀਵੇਂ ਆਏ ਸੀਗੇ। ਤੇ ਟਾਈਮ ਹੋ ਗਿਆ 11:30 ਦਾ ਜੀ। ਚਲੋ ਮਿੱਤਰੋ, ਬਹਿੰਦੇ ਆ ਜਦੋਂ ਦਿਖਾਉਣੇ ਆ ਤੁਹਾਨੂੰ। ਲਓ ਜੀ, ਬਾਰੀ ਵਾਲੇ ਕਬੂਤਰਾਂ ਨੂੰ ਬਈ ਬਦਾਮ ਧਰਤੇ, ਇੱਧਰ ਵੀ ਧਰਤੇ, ਖਾ ਲੈਣ ਦੇ ਇਹਨਾਂ ਨੂੰ। ਫਿਰ ਮਾੜੀ ਜਿਹੀ ਕਣਕ ਚੁਕਾ ਕੇ ਖੁੱਡੇ ਛੱਡ ਦਿੰਨੇ ਆ ਬਈ। ਜਾਨਵਰ ਆਪਣੇ ਆਓ ਫਿਰਦੇ ਆ ਬਈ, ਇੱਕ ਮਿੰਟ ਆਉਣ ਦੋ, ਆ ਗਏ।
ਦੂਰ ਵਗ ਗਏ, ਆ ਗਏ ਬਈ। ਤੇ ਪੰਜੇ ਹੀ ਫਿਰਦੇ ਆ ਹਲੇ। ਤੇ ਟਾਈਮ ਹੋ ਗਿਆ ਬਈ 12 ਵੱਜ ਕੇ 4 ਮਿੰਟ। ਚਲੋ ਮਿੱਤਰੋ, ਦੱਸਦੇ ਆ ਤੁਹਾਨੂੰ ਜੇ ਬਹਿੰਦੇ ਆ। ਤੇ ਇੱਧਰ ਬਈ ਆਹ ਕਬੂਤਰਾਂ ਨੂੰ ਬਦਾਮ ਪਾਤੇ ਬਈ, ਇਹਨਾਂ ਨੂੰ ਛੱਡ ਦਿੰਨੇ ਆ ਹੁਣ ਇੱਕ ਖਾਨੇ 'ਚ ਕਬੂਤਰਾਂ ਨੂੰ ਤੇ ਕਬੂਤਰੀਆਂ ਨੂੰ ਇੱਕ 'ਚ। ਜਿਹੜੇ ਖੁੱਡਿਆਂ 'ਚ ਬੈਠੇ ਆ ਬਈ ਹਲੇ ਸੁੱਕੇ, ਉਹਨਾਂ ਨੂੰ ਪਾ ਦਿੰਨੇ ਆ। ਤੇ ਮਿੱਤਰੋ, ਪੱਖਾ ਆਪਾਂ ਲਵਾ ਲਿਆ ਸੀ ਬਈ ਕੱਲ੍ਹ। ਹੁਣ ਨਾਲੇ ਇੱਥੇ ਕਬੂਤਰਾਂ ਨੂੰ ਹਵਾ ਤੇ ਨਾਲੇ ਆਪ ਨੂੰ ਬਈ। ਤੇ ਚਲੋ ਮਿੱਤਰੋ, ਫਿਰ ਲਿਆਉਣੇ ਚੱਕ ਕੇ ਖੁੱਡੇ 'ਚ ਦੂਜੀਆਂ ਕਬੂਤਰੀਆਂ ਤੇ ਪਾਉਣੇ ਆ ਬਦਾਮ ਉਹਨਾਂ ਨੂੰ। ਆਹ ਲਓ ਜੀ, ਆਹ ਦੋ ਕਬੂਤਰੀਆਂ ਨੂੰ ਵੀ ਬਦਾਮ ਧਰਤੇ ਬਈ, ਤੇ ਇੱਕ ਰਹਿ ਗਈ ਬਈ, ਉਹਨੂੰ ਵੀ ਪਾਉਣੇ ਆ। ਦੋ ਕਬੂਤਰੀਆਂ ਤਾਂ ਆਪਣੀਆਂ ਆ ਗਈਆਂ ਜੀ, ਤੇ ਤਿੰਨ ਨਹੀਂ ਹਲੇ ਦਿਖੀਆਂ ਜੀ, ਉਹ ਬੰਦ ਖੜੀਆਂ ਨੇ ਬਾਈ। ਜਦੋਂ ਆਉਂਦੀਆਂ ਉਹ ਵੀ ਦਿਖਾਉਣੇ ਆ। ਤੇ ਟਾਈਮ ਹੋ ਰਿਹਾ 12:47 ਦਾ। ਆਹ ਦੇਖੋ ਜੀ, ਦੋ ਆ ਗਈਆਂ ਤੇ ਤਿੰਨ ਨਹੀਂ ਆਈਆਂ ਬਾਈ ਹਲੇ ਉੱਤੋਂ। ਦੂਜੀਆਂ ਤਿੰਨ ਵੀ ਬਾਈ ਆਪਣੀਆਂ ਬੰਦੋਂ ਟੁੱਟੀਆਂ ਆਈਆਂ, ਉਹ ਜਾਂਦੀਆਂ ਕੰਨੀ ਤੇ ਦੇਖੋ, ਉਹ ਵੜ ਗਈਆਂ ਇੱਧਰ ਕੋਠੀ ਕੰਨੀ। ਤੇ ਦੋ ਨੀਵੀਆਂ ਫਿਰਦੀਆਂ ਨੇ। ਮੈਨੂੰ ਤਾਂ ਬੱਚੇ ਵਾਂਗੂ ਬਾਈ ਇਹਨਾਂ ਦੀ ਵੀ ਆਸ ਗਈ ਸੀਗੀ, ਪਰ ਉੱਚੀਆਂ ਖੜੀਆਂ ਸੀਗੀਆਂ ਤੇ ਆ ਗਈਆਂ। ਦੋ ਤਾਂ ਆ ਜਾਂਦੀਆਂ ਬਈ। ਤੇ ਉਹ ਸੀ ਬਈ ਜਮਾਂ ਬੰਦ ਖੜੀਆਂ। ਇੱਕ ਮਿੰਟ ਦਿਖਾਉਣਾ ਜੇ ਦਿਖਣਗੀਆਂ ਤਾਂ। ਨਹੀਂ ਬਈ, ਕੈਮਰੇ 'ਚ ਵੀ ਨਹੀਂ ਆ ਰਹੀਆਂ। ਆਹ ਤਾਂ ਦੋ ਨੀਵੀਆਂ ਫਿਰਦੀਆਂ, ਤਿੰਨ ਨੇ ਬਈ ਉੱਤੇ। ਤੇ ਮਿੱਤਰੋ, ਟਾਈਮ ਹੋ ਗਿਆ 1:13 ਦਾ। ਤੇ ਆਪਾਂ ਬਿਠਾ ਲਈਏ ਬਈ ਜਾਨਵਰ ਹੁਣ ਛਾਲ ਕੇ ਤੇ ਵਧੀਆ ਰਹਾਂਗੇ। ਲਓ ਬਾਈ, ਦੋ ਤਾਂ ਆਪਾਂ ਭੜਕਾ ਕੇ ਬਿਠਾ ਲਈਆਂ ਬਾਈ ਛਤਰੀ ਤੇ ਕਬੂਤਰ ਬੰਨ੍ਹ ਕੇ। ਤੇ ਆ ਇਹਨਾਂ ਨੂੰ ਵੀ ਬਈ ਬਿਠਾਉਣੇ ਆ। ਤੇ ਟਾਈਮ ਹੋ ਗਿਆ ਬਾਈ, 1:30 ਦੇ ਨੇੜੇ ਹੋ ਗਿਆ। ਮਿੱਤਰੋ, ਆਹ ਤਿੰਨੇ ਫੇਰ ਮੁੜਦੀਆਂ ਨੇ। ਆਹ ਦੇਖੋ ਬਈ, ਮਾਰਦੀਆਂ ਚੱਕਰ। ਤੇ ਇਦੂੰ ਪਹਿਲਾਂ ਆਪਾਂ ਭੜਕਾ ਕੇ ਬਿਠਾ ਲਈਏ ਬਈ। ਆਪਾਂ ਨੇ ਜਾਣਾ ਬਈ ਸੀ ਅੱਜ ਚੱਕ ਬਾਜੀ ਤੇ ਜੱਸੀ ਹੋਰਾਂ ਕੋਲੇ, ਤੇ ਤਾਂ ਕਰਕੇ ਕੁਛ ਪਹਿਲਾਂ ਇਹ ਬਹੁਤ ਡੂਢ ਦੋ ਘੰਟਿਆਂ ਤੋਂ ਬੰਦੋਂ ਟੁੱਟ ਕੇ ਆਈਆਂ। ਜੇ ਕੇਰਾਂ ਵਗ ਗਈਆਂ ਫੇਰ ਨਹੀਂ ਬਈ ਛੇਤੀ ਆਉਣਾ। ਹੋ ਗਈਆਂ ਚੱਕਰ ਤੇ। ਚਲੋ ਇਦੂੰ ਪਹਿਲਾਂ ਬਈ ਇਹ ਜਾਣ ਤਾਂ ਤੇ ਆਪਾਂ ਬਿਠਾ ਲਈਏ ਭੜਕਾ ਕੇ ਬਈ। ਕਰ ਲਈਆਂ ਨੀਵੀਆਂ ਮਿੱਤਰੋ, ਆ ਆਉਂਦੀਆਂ।
ਤਾਂ ਕਰ ਲਈਆਂ ਨੀਵੀਆਂ ਬਾਈ, ਬਿਠਾਉਣੇ ਆ ਹੁਣ ਇਹਨਾਂ ਨੂੰ ਬਸ। ਛਤਰੀ ਬੰਨ੍ਹ ਰੱਖਿਆ ਕਬੂਤਰ ਤੇ। ਆਇਆ, ਆਇਆ, ਆਇਆ। ਆ ਦੋ ਹੋਰ ਬਿਠਾ ਲੀਆਂ ਬਾਈ, ਇੱਕ ਕਾਲੇ ਕੰਡ ਵਾਲੀ ਤੇ ਇੱਕ ਉਹ ਪਿਛਲੀ। ਇਹ ਬਿਠਾਈਆਂ ਬਾਈ 1:30 ਵਜੇ ਤੇ ਇੱਕ ਰਹਿ ਗਈ ਬਾਈ, ਉਹਨੂੰ ਵੀ ਬਿਠਾਉਣੇ ਆ। ਆ ਇੱਕ ਮੁੜ ਗਈ ਸੀ ਬਾਈ, ਹੁਣ ਇਹਨੂੰ ਬਿਠਾਉਣੇ ਆ ਬਾਈ ਭੜਕਾ ਕੇ। ਆਇਆ, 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 ਆਇਆ। ਟੁੱਟ ਗਈ ਬਾਈ ਬੋਲ ਤੇ ਉਹਦੀ। ਆਇਆ, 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 ਆਇਆ। ਟੁੱਟ ਗਈ ਬਾਈ। ਆਇਆ, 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 ਆਇਆ। ਆ ਕਬੂਤਰੀ ਬਿਠਾ ਲਈ ਬਾਈ, ਆਹਾ ਅੱਗੇ ਬੈਠੀ ਹੈ ਜਿਹੜੀ, 2 ਵਜੇ ਸਹੀ ਬਾਈ ਭੜਕਾ ਕੇ ਬਿਠਾ ਲਈ, ਸੈੱਟ ਬੈਠੀ ਆ। ਕੋਈ ਜ਼ੋਰ ਜ਼ੂਰ ਨਹੀਂ ਅੱਜ ਇੰਨਾ ਲੱਗਿਆ ਇਹਨਾਂ ਦਾ। ਅੱਜ ਤਾਂ ਜਾਨਵਰ ਵਧੀਆ ਸੌਖੇ ਬਿਠਾ ਲਏ ਬਾਈ। ਇੱਕ ਤਾਂ ਜਾਣਦਾ ਸੀ ਆਪਾਂ ਨੂੰ ਵੀ ਜਾਣਾ ਹੈਗਾ ਬਾਜੀ ਤੇ, ਤੇ ਕੁਛ ਊਂ ਬਾਈ ਵੀ ਕਾਹਨੂੰ ਤੰਗ ਕਰਨੇ ਆ। ਲਓ ਜੀ, ਦਾਣੇ ਚੱਕ ਤੇ ਬਾਈ ਖੁੱਡੇ ਚੋਂ, ਤੇ ਹੁਣ ਬਦਾਮਾਂ ਵਾਲੇ ਜਾਨਵਰ ਖੁੱਡੇ 'ਚ ਛੱਡ ਦਈਏ। ਉਹਨਾਂ ਨੂੰ ਦਾਣਾ ਪਾਣੀ ਉੱਧਰ ਹੀ ਖਵਾਇਆ ਸੀ ਬਈ ਡੋਲੀਆਂ 'ਚ, ਤੇ ਹੁਣ ਲਿਆ ਕੇ ਇੱਧਰ ਖੁੱਡੇ 'ਚ ਛੱਡ ਦਈਏ ਬਈ। ਆ ਲਓ ਜੀ, ਕਬੂਤਰੀਆਂ ਤਾਂ ਬਈ ਛੱਡਤੀਆਂ ਸਾਰੀਆਂ, ਤੇ ਕਬੂਤਰ ਰਹਿ ਗਏ, ਕਬੂਤਰ ਵੀ ਲਿਆ ਕੇ ਛੱਡਦੇ ਆ ਬਈ। ਆ ਲਓ ਜੀ, ਕਬੂਤਰ ਵੀ ਛੱਡਤੇ ਜੀ। ਤੇ ਬਸ ਬਈ ਉੱਧਰ ਜਿਹੜੀਆਂ ਕਬੂਤਰੀਆਂ ਉੱਡ ਕੇ ਆਈਆਂ ਨੇ, ਉਹ ਰਹਿ ਗਈਆਂ, ਉਹਨਾਂ ਨੂੰ ਬਦਾਮ ਪਾ ਕੇ ਉਹਨਾਂ ਨੂੰ ਵੀ ਛੱਡਦੇ ਆ ਬਈ ਇੱਧਰ। ਲਓ ਬਾਈ ਜੀ, ਉੱਡ ਕੇ ਆਏ ਜਾਨਵਰਾਂ ਨੂੰ ਵੀ ਬਦਾਮ ਪਾ ਤੇ ਬਾਈ, ਖਾਈ ਜਾਂਦੇ ਆ ਬਸ। ਲਓ ਬਾਈ, ਛੱਡਤੀਆਂ ਬਾਈ ਜਿਹੜੀਆਂ ਕਬੂਤਰੀਆਂ ਅੱਜ ਉਡਾਈਆਂ ਸੀ, ਇਹ ਵੀ ਬਦਾਮ ਖਵਾ ਕੇ ਖੁੱਡੇ 'ਚ। ਤੇ ਚਲੋ ਮਿੱਤਰੋ, ਹੁਣ ਦੇਖਦੇ ਆਂ ਆਪਾਂ, ਚੱਲਦੇ ਆਂ ਚੱਕ ਬਾਜੀ ਤੇ। ਲਓ ਜੀ ਬਾਈ ਜੀ, ਕਬੂਤਰ ਆਪਣੇ ਸੈੱਟ ਆ ਤੇ ਪਾਣੀ ਚੱਕ ਦਈਏ ਬਾਈ। ਲਓ ਜੀ, ਕੁੱਜੇ ਕੱਢ ਤੇ ਬਾਹਰ ਬਾਈ, ਕਬੂਤਰੀਆਂ ਆਪਣੀਆਂ ਸੈੱਟ ਆ। ਤੇ ਇਹ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।